ਮੱਝ ਗਾਂ ਕੀਮਤੀ ਲਿਆਂਦੀ ਹੋਵੇ ਨਾ, ਜੇ ਉਹ ਚੜ੍ਹਾਈ ਕਰ ਜਾਏ ਨਾ, ਫੇਰ ਨਹੀਂ ਘਰ ਰੱਖਦਾ ਬੰਦਾ, ਫਿਰ ਦਬਾ ਦਬ ਆਪਣੇ ਘਰੋਂ ਤੋਰ ਦਿੰਦਾ ਹੈ। ਲਾਸ਼ ਨੂੰ ਆਪਣੇ ਘਰ, ਪਸ਼ੂ ਛੱਡੋ, ਬੰਦਾ ਨਹੀਂ ਘਰ ਰੱਖਦੇ ਆਪਾਂ ਜੀ। ਰੱਖਦੇ ਆ ਬੰਦਾ ਆਪਣਾ? ਉਹ ਇਨਸਾਨ ਹੁੰਦਾ ਜਿਹੜਾ ਕਹਿੰਦਾ ਬੈੱਡਰੂਮ ਮੇਰਾ ਹੈ, ਇਹ ਘੜੀ ਮੇਰੀ ਹੈ, ਇਹ ਗੱਡੀ ਮੇਰੀ ਹੈ, ਇਹ ਕੱਪੜੇ ਮੇਰੇ ਨੇ। ਤੇ ਜੇ ਡੈਥ ਹੋ ਜਾਏ, ਕਿਤੇ ਪ੍ਰੋਬਲਮ ਆ ਜਾਏ, ਐਕਸੀਡੈਂਟ ਹੋ ਜਾਏ, ਤੇ ਕਈ ਵਾਰੀ ਇੰਨਾ ਭਿਅੰਕਰ ਐਕਸੀਡੈਂਟ ਹੁੰਦਾ ਵੀ ਜਿਨ੍ਹਾਂ ਨੇ ਪੋਸਟਮਾਰਟਮ ਕਰਾਇਆ ਹੁੰਦਾ ਨਾ, ਉਹ ਕਹਿੰਦੇ ਵੀ ਹੁਣ ਇਹ ਘਰ ਲਿਜਾਣ ਵਾਲਾ ਨਹੀਂ। ਪਰਿਵਾਰ ਦੇ ਮੈਂਬਰਾਂ ਨੂੰ ਕਈ ਵਾਰੀ ਤੇ ਐਸਾ ਵੀ ਵੇਖਣ ਚ ਆਇਆ ਵੀ ਪਰਿਵਾਰ ਦੇ ਮੈਂਬਰਾਂ ਨੂੰ ਨਹੀਂ ਵਿਖਾਇਆ ਜਾਂਦਾ। ਭਾਵੇਂ ਘਰ ਦੇ ਤਰਲਾ ਮਾਰਦੇ ਵੀ ਇੱਕ ਵਾਰੀ ਗੇੜਾ ਹੀ ਪਵਾ ਦਿਓ, ਪਰ ਕਿਹਦਾ ਗੇੜਾ ਪਾਉਣਾ ਹੁਣ ਜੀ? ਉਹ ਜਦੋਂ ਸ਼ਾਮਾਂ ਪੈਂਦੀਆਂ ਨਾ, ਜਿਉਂ-ਜਿਉਂ ਜਿਹੜੇ ਰਿਸ਼ਤੇਦਾਰ ਦੂਰ ਹੁੰਦੇ ਆ, ਜਦੋਂ ਟਾਈਮ ਨਾਲ ਆ ਜਾਣ ਤੇ ਕਹਿੰਦੇ ਹੁਣ ਰਾਤ ਫੇਰ ਜਾਗਣਾ ਪੈਣਾ, ਇਹਨੂੰ ਦਬ ਦਬ ਕਾਢੋ ਕੱਢ ਹੋਈ। ਜਿਹੜੇ ਸਭ ਤੋਂ ਨਿਕਟਵਰਤੀ ਪਰਿਵਾਰਕ ਮੈਂਬਰ ਹੁੰਦੇ, ਉਹ ਵੀ, ਪਸ਼ੂ ਦੀ ਗੱਲ ਛੱਡੋ, ਆਪਾਂ ਇਨਸਾਨ ਦੀ ਗੱਲ ਕਰਦੇ, ਇਨਸਾਨ ਨੂੰ ਕੋਈ 2 ਮਿੰਟ ਆਪਣੇ ਘਰ ਰੱਖਣ ਨੂੰ ਤਿਆਰ ਹੈ ਨਹੀਂ।